ਸਤਿ ਸ੍ਰੀ ਅਕਾਲ ਜੀ, ਮੈਂ ਗੁਰਦੀਪ ਸਿੰਘ ਬੱਲੋ ਤੁਹਾਨੂੰ ਦਿਖਾ ਰਿਹਾ ਮਹਾਨ ਸ਼ਹੀਦ ਸੁਭਕਰਨ ਸਿੰਘ ਦੇ ਇੱਕ ਯਾਦਗਿਰੀ ਬਣ ਰਹੀ ਹੈਗੀ। ਉਹਨਾਂ ਨੂੰ ਲੱਖ ਲੱਖ ਪ੍ਰਣਾਮ ਜਿਨ੍ਹਾਂ ਨੇ ਆਪਣੇ ਆਪਣੇ ਅੰਦੋਲਨ ਦੇ ਵਿੱਚ ਇਨਸਾਫ ਦਿਵਾਉਣ ਲਈ ਆਪਣੀ ਜਾਨ ਕੁਰਬਾਨ ਕੀਤੀ। ਅਤੇ ਇਸ ਯਾਦਗਿਰੀ ਦੇ ਵਿੱਚ ਕੀ ਕੀ ਬਣਨਾ ਗਾ, ਤੁਹਾਨੂੰ ਮਿਸਤਰੀ ਸਾਹਿਬ ਆਪ ਦੱਸਣਗੇ ਅਤੇ ਸੁਣੋ ਉਹਨਾਂ ਦੀ ਗੱਲ। ਇੱਧਰ ਨੂੰ ਹੋ ਜਾ ਮਾੜਾ ਜਿਹਾ। ਹਾਂ ਜੀ ਮਿਸਤਰੀ ਸਾਹਿਬ, ਤੁਸੀਂ ਇਹ ਦੱਸੋ ਵੀ ਇਹ ਮਤਲਬ ਕਿ ਪਹਿਲਾਂ ਤਾਂ ਅੰਦਰ ਦੀ ਆਪਾਂ ਗੱਲ ਕਰ ਦਿਆਂਗੇ, ਉਹਦੇ ਵਿੱਚ ਜਿੱਥੇ ਬੁੱਤ ਲਾਉਣਾ ਗਾ ਉੱਥੇ ਕੀ ਬਣਨਾ ਅਤੇ ਕੀ ਰਹਿ ਗਿਆ ਹਜੇ, ਕੀ ਕੁਛ ਬਣ ਗਿਆ ਇਹ ਤੋਂ ਪਹਿਲਾਂ?
ਹਜੇ ਤਾਂ ਸ਼ੁਰੂਆਤ ਹੀ ਚੱਲ ਰਹੀ ਹੈ ਤੇ ਜਦੋਂ ਬਣ ਗਿਆ ਉਦੋਂ ਪਤਾ ਲੱਗੂਗਾ, ਠੀਕ ਹੈ ਨਾ?
ਹੂੰ।
ਤੇ ਹਜੇ ਤਾਂ ਤਿਆਰੀ ਚੱਲ ਰਹੀ ਹੈ, ਬਣੀ ਜਾਂਦਾ ਹੈਗਾ।
ਇੱਕ ਦੱਸਿਆ ਜਾਂਦਾ ਵੀ ਸਟੀਲ ਦੀ ਗਰਿੱਲ ਵੀ ਇੱਧਰਲੇ ਪਾਸੇ ਲਾਉਣੀ ਹੈਗੀ, ਉਹ ਕਿਸ ਤਰ੍ਹਾਂ ਕਿਵੇਂ ਹੈਗਾ?
ਤੇ ਉਹ ਵੀ ਲੱਗੂਗੀ।
ਸਟੀਲ ਦੀ ਗਰਿੱਲ ਲਾਉਣੀ ਹੈਗੀ ਪਾਸੇ 'ਤੇ, ਅਤੇ ਉਹਦੇ ਉੱਤੇ ਸੀਸਾ ਵੀ ਲਾਉਣਾ ਗਾ।
ਹਾਂ, ਉਹਦੇ ਸਾਈਡ ਤੇ ਲੱਗੂਗੀ। ਹਾਂ, ਸ਼ੀਸ਼ਾ ਵੀ ਲੱਗੂਗਾ ਜੀ।
ਠੀਕ ਹੈ, ਇਹਨੂੰ ਸਾਰੇ ਨੂੰ ਪਲਾਸਟਰ ਕਰਕੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸਾਰਿਆਂ ਨੂੰ ਪਲਾਸਟਰ ਕਰਕੇ ਅਤੇ ਇਹਦੇ ਉੱਪਰ ਸੀਸਾ ਲਾਉਣਾ ਗਾ।
ਹਾਂ ਹਾਂ, ਬਾਕੀ ਇੱਕ ਪਾਰਕ ਬਣ ਰਿਹਾ ਨਾਲ।
ਠੀਕ ਹੈ, ਅਤੇ ਨਾਲ ਪਾਰਕ ਹੈ ਕਿਵੇਂ ਇਸ ਜਗ੍ਹਾ ਦੇ ਉੱਤੇ ਬਣ ਰਿਹਾ ਜਾਂ ਕਿਸੇ ਹੋਰ ਜਗ੍ਹਾ 'ਤੇ?
ਨਾ ਨਾ, ਇਸੇ ਉੱਤੇ।
ਇਸੇ ਉੱਤੇ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋਗੇ ਕਿ ਨਿਉਆਂ ਪੱਟੀਆਂ ਹੋਈਆਂ ਭਰੀ ਜਾ ਰਹੇ ਹੈਗੇ ਅਤੇ ਇਹਨਾਂ ਦਾ ਵੱਧ ਤੋਂ ਵੱਧ ਤੁਸੀਂ ਆਪਣਾ ਸ਼ੇਅਰ ਕਰਕੇ ਸਪੋਰਟ ਕਰੋ ਅਤੇ ਉਸ ਸ਼ਹੀਦ ਨੂੰ ਯਾਦ ਕਰਦੇ ਹੋਏ ਦੱਸੋ। ਅਤੇ ਹੋਰ ਮਿਸਤਰੀ ਸਾਹਿਬ ਵੀ ਮਤਲਬ ਕਿ ਜਿਹੜੀ ਆਹ ਚਾਰ ਦੀਵਾਰੀ ਬਣਾ ਰਹੇ ਹੋ, ਇਹ ਕਿਵੇਂ ਕਾਹਦੇ ਵਾਸਤੇ ਹੈਗੀ?
ਇਹ ਤਾਂ ਇਹਦੇ ਵਾਸਤੇ ਹੈ, ਪਾਰਕ ਬਣਾਇਆ ਇਹਦੇ ਵਾਸਤੇ ਹੀ। ਜੋ ਕੋਈ ਬਾਹਰੋਂ ਬੰਦਾ ਆਊਗਾ ਇੱਥੇ ਠਹਿਰ ਸਕਦਾ।
ਅੱਛਾ, ਇਹਦੇ ਠੀਕ ਹੈ, ਇਹ ਪਾਰਕ ਬਾਗ ਇਹਦੇ ਵਿੱਚ ਬਣਨਾ ਗਾ।
ਹਾਂ, ਇਹਦੇ ਵਿੱਚ ਬਣਨਾ।
ਠੀਕ ਹੈ, ਹਾਂ ਠੀਕ ਹੈ ਮਿਸਤਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ।
ਹਾਂ ਠੀਕ ਆ ਜੀ, ਹੁਣ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ।